ਜ਼ਿਲ੍ਹਾ ਮੋਹਾਲੀ ਦੇ ਕਸਬਾ ਖਰੜ ਵਿਖੇ ਸਰਗਰਮ ਚੋਰਾਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸ਼ਿਵਜੋਤ ਇਨਕਲੇਵ ਵਿਖੇ ਇੱਕ ਬਜ਼ੁਰਗ ਔਰਤ ਨੂੰ ਘਰ ਵਿੱਚ ਬੰਧਕ ਬਣਾ ਕੇ ਪੱਚੀ ਕਰੀਬ ਤੋਲੇ ਦੇ ਕਰੀਬ ਸੋਨਾ ਤੇ ਪੰਜ ਲੱਖ ਰੁਪਏ ਨਕਦੀ ਲੁੱਟੀ ਗਈ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਰਾਤ ਸਮੇਂ ਔਰਤ ਘਰ ਵਿੱਚ ਇਕੱਲੀ ਸੀ। ਉਹ ਕੁੰਡਾ ਖੜਕਾਇਆ ਤੇ ਅੰਦਰ ਦਾਖਲ ਹੋਏ ਲੁਟੇਰਿਆਂ ਵੱਲੋਂ ਧੱਕਾ ਮਾਰ ਕੇ ਔਰਤ ਨੂੰ ਸੁੱਟ ਦਿੱਤਾ ਗਿਆ, ਜੋ ਬਜ਼ੁਰਗ ਸੀ, ਤੇ ਉਸ ਨੂੰ ਫਿਰ ਬੰਨ੍ਹ ਕੇ ਮੂੰਹ ਮਾਂ ਉਹਦੇ ਹੱਥ ਕਮਰੇ 'ਚ ਬੰਦ ਕਰ ਦਿੱਤਾ ਗਿਆ ਤੇ ਫਿਰ ਲੁੱਟ ਖਸੁੱਟ ਤੋਂ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਕੀ ਕਹਿ ਰਹੇ ਨੇ ਡੀਐਸਪੀ ਕਰਨ ਸਿੰਘ, ਆ ਤੁਹਾਨੂੰ ਸੁਣਾਉਂਦੇ ਹਾਂ।
ਸਾਢੇ ਅੱਠ ਵਜੇ ਇਹ ਮੁੰਡਾ ਦੱਸ ਰਿਹਾ, ਰਾਜ ਨਾਮ ਇਹਦਾ, ਜਿਹਦੇ ਘਰ ਚੋਰੀ ਹੋਈ ਆ। ਇਹ ਦੱਸਦਾ ਵੀ ਮੈਂ ਸਾਢੇ ਅੱਠ ਵਜੇ ਪੱਚੀ ਦਾ ਕ੍ਰਿਸਮਸ ਡੇ ਆ, ਉਹਨੂੰ ਮਨਾਉਣ ਜਾ ਰਹੇ ਸੀ ਅਸੀਂ, ਤੇ ਅੱਧੇ ਘੰਟੇ ਬਾਅਦ ਹੀ ਉਹ ਬੰਦੇ ਆਏ ਆ। ਮੂਵਮੈਂਟ ਜਿਹੜੀ ਆ ਅਸੀਂ ਸਾਡੇ ਕੈਮਰਿਆਂ ਦੇ ਵਿੱਚੋਂ ਮਿਲੀ ਆ, ਉਹਦੇ ਹਿਸਾਬ ਨਾਲ ਨੌਂ ਕੁ ਵਜੇ ਦਾ ਵਾਕਿਆ ਹੈ। ਨੌਂ ਵੱਜ ਕੇ ਪੰਜ ਅੱਠ ਮਿੰਟ ਦੇ ਵਿੱਚ ਵਿੱਚ ਆਏ ਉਹ। ਆਣ ਕੇ ਉਹਨਾਂ ਵਰਾ- ਵਾ- ਆਵਾਜ਼ ਮਾਰੀ ਆ ਰਾਜ ਨੂੰ ਵੀ ਰਾਜ, ਤੇ ਉਹਨੇ ਮਾਤਾ ਨੇ ਕਿਹਾ ਕੌਣ ਆ? ਤੇ ਉਹਨੇ ਕਿਹਾ ਵੀ ਮੈਂ ਇਹ ਰਾਜ ਦਾ ਸਮਾਨ ਲੈ ਕੇ ਆਇਆ, ਮੈਨੂੰ ਸਮਾਨ ਲੈ ਲਓ। ਉਹਨੇ ਬੂਹਾ ਖੋਲ੍ਹਿਆ, ਉਹਨਾਂ ਉਦੋਂ ਉਹਨੂੰ ਜੱਫਾ ਮਾਰ ਕੇ ਤੇ ਮੂੰਹ ਮਾਂ ਉਹਦਾ ਬੰਨ੍ਹ ਕੇ, ਉਹਦੇ ਹੱਥ ਪੈਰ ਬੰਨ੍ਹ ਕੇ ਤੇ ਬਾਕੀ ਉਹਨਾਂ ਵਾਰਦਾਤ ਸ਼ੁਰੂ ਕਰਤੀ। ਜੋ ਅਸੀਂ ਅੱਖੀਂ ਵੇਖਣ ਵਾਲੀ ਗੱਲ ਹੈ ਕਿ ਦੋਵਾਂ ਕਮਰਿਆਂ ਦੇ ਵਿੱਚ ਬੁਰੀ ਤਰ੍ਹਾਂ ਸਮਾਨ ਖਿਲਰਿਆ ਹੋਇਆ ਔਰ ਉਹ ਕਿਸੇ ਬੰਦੇ ਨਾਲ ਸੰਪਰਕ ਕਰ ਰਿਹਾ ਤੇ ਉਹ ਉਹਨੂੰ ਦੱਸ ਰਿਹਾ ਕਿ ਇਹ ਅ, ਜੋ ਸਮਾਨ ਹੈ ਫਲਾਣੇ ਥਾਂ ਪਿਆ, ਫਲਾਣੇ ਥਾਂ ਪਿਆ। ਇੱਕ ਗੋਲਕ ਪਈ ਸੀ, ਉਹਦਾ ਉਹਨਾਂ ਕਿਹਾ ਇਹਨੂੰ ਨਹੀਂ ਛੇੜਨਾ, ਇਹ ਬਾਬੇ ਦੀ ਗੋਲਕ ਆ, ਬਾਕੀ ਕੋਈ ਨਾ ਛੱਡਿਓ। ਫਲਾਣੇ ਥਾਂ ਸੋਨਾ ਪਿਆ, ਸਾਡੇ ਕੋਲ ਪੈਸੇ ਪਏ ਆ, ਜੋ ਵੀ ਹੈ। ਜਿਵੇਂ ਕਿ ਉਹ ਇੰਝ ਲੱਗਦਾ ਜਿਸ ਤਰ੍ਹਾਂ ਉਹ ਬੋਲ ਰਿਹਾ ਸੀ ਕਿ ਜਾਣ ਪਛਾਣ ਵਾਲੇ ਕੋਈ ਬੰਦੇ ਦੇ ਆ। ਇੰਨੀ ਕੁ ਗੱਲ ਸਾਨੂੰ ਪਤਾ ਜੀ, ਤੇ ਬਾਕੀ
ਤੁਹਾਨੂੰ ਇਹ ਗੱਲ ਦਾ ਪਤਾ ਕਿਵੇਂ ਪਤਾ ਲੱਗੀ ਹੈ ਜੀ?
ਸਾਨੂੰ ਤਾਂ ਇੱਥੇ ਇੱਧਰੋਂ ਰੌਲਾ ਪਿਆ ਸਵੇਰੇ ਨੌਂ ਵਜੇ ਤੋਂ ਬਾਅਦ ਪਤਾ ਲੱਗਾ ਜੀ, ਰਾਤ ਨਹੀਂ ਪਤਾ ਲੱਗਾ ਸਾਨੂੰ।
ਲੇਡੀ ਸੀ, ਐਲਡਰਲੀ ਲੇਡੀ, ਉਹਨਾਂ ਦੇ ਘਰੇ ਦੋ ਅਣਪਛਾਤੇ ਵਿਅਕਤੀ ਆਏ, ਉਹਨਾਂ ਦੇ ਬੇਟੇ ਦਾ ਨਾਮ ਲੈ ਕੇ ਘਰ ਖੁਲ੍ਹਵਾ ਕੇ ਤੇ ਉਹਨਾਂ ਨੂੰ ਜੋ ਹੈ ਦਬੋਚ ਕੇ ਤੇ ਘਰੋਂ ਕੁਛ ਕੀਮਤੀ ਸਮਾਨ ਤੇ ਗਹਿਣੇ ਜਿਹੜੇ ਹੈਗੇ ਨੇ ਉਹ ਲੈ ਕੇ ਫਰਾਰ ਹੋ
ਸਰ, ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ?
ਮੁਦਈ ਮੁਕੱਦਮਾ ਦੀ ਸਟੇਟਮੈਂਟ ਦੇ ਮੁਤਾਬਕ ਦੋ ਢਾਈ ਲੱਖ ਰੁਪਏ ਕੈਸ਼ ਸੀਗਾ, ਬਾਕੀ ਸੋਨੇ ਦੇ ਕੁਛ ਔਰਨਾਮੈਂਟਸ ਤੇ ਕੁਛ ਡਾਕੂਮੈਂਟਸ ਸੀਗੇ।
ਸਰ, ਇਹ ਵੀ ਪਤਾ ਲੱਗਿਆ ਵੀ ਘਰ ਦੇ ਵਿੱਚ ਕੋਈ ਬੰਨਿਆ ਵੀ ਗਿਆ ਸੀ ਜੀ ਲੇਡੀਜ਼ ਨੂੰ?
ਨਹੀਂ ਜੀ, ਫਿਲਹਾਲ ਅਸੀਂ ਮੁੱਢਲੀ ਤਫਤੀਸ਼ ਦੇ ਵਿੱਚ ਹਜੇ ਤਾਂ ਉਹਨਾਂ ਦੀ ਸਟੇਟਮੈਂਟ ਲਈ ਹੈ, ਬਾਕੀ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹਾਂ। ਐਲਡਰਲੀ ਲੇਡੀ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਅੱਸੀ ਪਚਾਸੀ ਦੀ ਏਜ ਹੈਗੀ ਆ ਉਹਨਾਂ ਦੀ। ਦੋ ਜਿਹੜੇ ਉਹ ਨੌਜਵਾਨ ਮੁੰਡੇ ਸੀਗੇ ਜੋ ਉਹਨਾਂ ਦੀ ਸਟੇਟਮੈਂਟ ਤੇ ਸਾਡੀ ਜੋ ਇਨੀਸ਼ੀਅਲ ਤਫਤੀਸ਼ ਹੈ ਉਹਦੇ ਮੁਤਾਬਕ ਤਾਂ ਉਹਨਾਂ ਨੇ ਵੈਸੇ ਦਬੋਚ ਲਿਆ ਸੀ, ਦਬੋਚ ਕੇ ਉਹਨਾਂ ਨੂੰ ਤੇ ਸੋਫਾ ਵਗੈਰਾ ਤੇ ਪਹਿਲਾਂ ਵਾਸ਼ਰੂਮ 'ਚ ਕਹਿੰਦੇ ਸੀ, ਬਾਅਦ 'ਚ ਸੋਫੇ ਤੇ ਬਿਠਾਤਾ ਸੀਗਾ। ਉਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਮੌਕੇ ਦੀਆਂ ਤਸਵੀਰਾਂ, ਮੈਂ jagbani ਟੀਵੀ ਲਈ ਹਰੀਸ਼ ਬਠਲਾ।